Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ 10ਵੀਂ ਔਰ 12ਵੀਂ ਕਲਾਸ ਦੇ ਨਤੀਜਿਆਂ ਦੀ। 2025 ਵਿੱਚ CBSE ਦੇ 10ਵੀਂ ਔਰ 12ਵੀਂ ਕਲਾਸ ਦੇ ਤਕਰੀਬਨ 42 ਲੱਖ ਬੱਚਿਆਂ ਨੇ ਪੇਪਰ ਦਿੱਤੇ ਸਨ, ਜਿਨ੍ਹਾਂ ਵਿੱਚੋਂ 10ਵੀਂ ਕਲਾਸ ਦੇ 24 ਲੱਖ ਅਤੇ 12ਵੀਂ ਕਲਾਸ ਦੇ 17 ਲੱਖ 88 ਹਜ਼ਾਰ ਬੱਚਿਆਂ ਨੇ ਪੇਪਰ ਦਿੱਤੇ ਸੀ। ਇਹ ਸਾਰੇ ਬੱਚੇ ਹੁਣ ਬੜੀ ਬੇਸਬਰੀ ਦੇ ਨਾਲ ਆਪਣੇ ਰਿਜ਼ਲਟ ਦਾ ਇੰਤਜ਼ਾਰ ਕਰ ਰਹੇ ਹਨ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਬੱਚਿਆਂ ਦੇ ਇੰਤਜ਼ਾਰ ਦੀ ਘੜੀ ਖਤਮ ਹੋ ਗਈ ਹੈ। CBSE ਵੱਲੋਂ ਸਕੂਲਾਂ ਨੂੰ ਪਿੰਨ ਕੋਡ ਦੇ ਦਿੱਤੇ ਗਏ ਹਨ। ਇਹ ਪਿੰਨ ਕੋਡ ਬੱਚਿਆਂ ਨੂੰ ਬੜੀ ਜਲਦੀ ਦੇ ਦਿੱਤੇ ਜਾਣਗੇ ਅਤੇ ਜੋ ਰਿਜ਼ਲਟ ਹੈ ਬੋਰਡ ਦਾ, ਉਹ ਪਹਿਲਾਂ 10ਵੀਂ ਕਲਾਸ ਦਾ ਆਵੇਗਾ ਅਤੇ ਉਸ ਤੋਂ ਬਾਅਦ ਵਿੱਚ ਨਾਲ ਹੀ 12ਵੀਂ ਕਲਾਸ ਦਾ ਆ ਜਾਵੇਗਾ। ਬੋਰਡ ਵੱਲੋਂ ਰਿਜ਼ਲਟ ਇਸ ਹਫਤੇ ਵਿੱਚ ਹੀ ਘੋਸ਼ਿਤ ਕਰ ਦਿੱਤਾ ਜਾਵੇਗਾ। ਉਮੀਦ ਹੈ 12 ਤਰੀਕ ਨੂੰ ਰਿਜ਼ਲਟ ਘੋਸ਼ਿਤ ਕਰ ਦਿੱਤਾ ਜਾਵੇਗਾ ਅਤੇ ਇਹ ਬੱਚੇ ਡਿਜੀ ਲੋਕਰ ਵਿੱਚ ਜਾ ਕੇ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹਨ ਅਤੇ DMC, detail marks certificate ਵੀ ਡਾਊਨਲੋਡ ਕਰ ਸਕਦੇ ਹਨ। ਬੱਚੇ ਆਪਣੇ ਰੋਲ ਨੰਬਰ ਅਤੇ ਪਿੰਨ ਕੋਡ ਜੋ ਸਕੂਲਾਂ ਵੱਲੋਂ ਦਿੱਤਾ ਜਾਵੇਗਾ, ਉਹ ਭਰ ਕੇ ਆਪਣੇ ਰਿਜ਼ਲਟ ਚੈੱਕ ਕਰ ਸਕਦੇ ਹਨ। ਮੈਂ ਆਪ ਜੀਆਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਬੱਚੇ CBSE ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਵੀ ਰਿਜ਼ਲਟ ਚੈੱਕ ਕਰ ਸਕਦੇ ਹਨ। ਸੋ ਬੱਚਿਆਂ ਦੇ ਰਿਜ਼ਲਟ ਦੀ ਇੰਤਜ਼ਾਰ ਦੀ ਘੜੀ ਖਤਮ ਹੋ ਗਈ ਹੈ। 12 ਤਰੀਕ ਨੂੰ ਬੱਚੇ ਆਪਣਾ ਰਿਜ਼ਲਟ ਦੇਖ ਸਕਣਗੇ 10ਵੀਂ ਔਰ 12ਵੀਂ ਕਲਾਸ ਦੇ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।